ਇਹਨਾਂ ਨੂੰ ਇਹ ਸਾਡੇ ਯਸ਼ਪਾਲ ਸ਼ਰਮਾ ਜੀ ਨੇ।
ਬਿਸ਼ੰਬਰ ਦਾਸ।
ਬਿਸ਼ੰਬਰ ਦਾਸ ਜੀ ਇਹਨਾਂ ਦੇ ਫਾਦਰ ਦਾ ਨਾਮ ਹੈ ਤੇ ਇਹ ਰਿਕਸ਼ਾ ਚਲਾਉਂਦੇ ਨੇ, ਰਿਕਸ਼ਾ ਚਲਾ ਕੇ ਆਪਦੇ ਘਰ ਦਾ ਗੁਜ਼ਾਰਾ ਕਰਦੇ ਨੇ। ਪਰ ਇਹ ਰਿਕਸ਼ਾ ਇਹਨਾਂ ਦੀ ਕਿਰਾਏ ਤੇ ਸੀ, ਰੋਜ਼ ਦਾ 30 ਰੁਪਏ ਇਹਨਾਂ ਨੂੰ ਕਿਰਾਇਆ ਲੱਗਦਾ ਸੀ। ਤੇ ਸਾਡੇ ਆਫਿਸ ਆਏ ਸੀ ਤੇ ਪੂਜਾ ਮੈਡਮ ਨਾਲ ਗੱਲ ਕੀਤੀ ਤੇ ਮੈਡਮ ਨੇ ਇਹਨਾਂ ਨੂੰ ਕਿਹਾ ਕਿ ਮੈਂ ਤੁਹਾਨੂੰ ਰਿਕਸ਼ਾ ਜਿਹੜੀ ਤੁਸੀਂ ਕਿਰਾਏ ਤੇ ਚਲਾਉਂਦੇ ਹੋ ਤੇ ਉਹਦਾ ਮੈਂ ਰਿਕਸ਼ਾ ਦੇ ਪੈਸੇ ਦੇ ਦਾਂਗੀ, ਤੇ ਅੱਜ ਰਿਕਸ਼ਾ ਦੇ ਪੈਸੇ ਦੇ ਦਿੱਤੇ ਗਏ ਨੇ। ਤੇ ਮੈਂ ਸਿਫਤ ਕਰਨਾ ਉਹਨਾਂ ਦੀ ਵੀ ਜਿਨ੍ਹਾਂ ਨੇ ਰਿਕਸ਼ਾ ਦੇ ਪੈਸੇ ਕਿਰਾਏ ਤੇ ਲਈ ਸੀ।
ਹਾਂਜੀ, ਹਾਂਜੀ, ਬੋਲੋ।
ਉਹਨਾਂ ਨੇ ਵੀ ਕਰੋਨਾ ਦੇ ਟਾਈਮ ਤੇ ਰਿਕਸ਼ਾ ਦਿੱਤੀ ਸੀ। ਕਾਫੀ 6000 ਰੁਪਏ ਦੇ ਉੱਤੇ ਅਮਾਉਂਟ ਉਹਨਾਂ ਦੀ ਬਣ ਚੁੱਕੀ ਸੀ।
6000 ਰੁਪਏ, 6000 ਰੁਪਏ।
ਕਾਫੀ ਟਾਈਮ ਤੋਂ ਉਹਨਾਂ ਨੇ ਪੈਸੇ ਵੀ ਨਹੀਂ ਮੰਗੇ ਸੀ। ਅੱਜ ਉਹਨਾਂ ਦੇ ਪੈਸੇ ਦੇ ਦਿੱਤੇ ਗਏ ਨੇ ਤੇ ਇਹਨਾਂ ਨੂੰ ਰਿਕਸ਼ਾ ਦਾ ਮਾਲਕ ਬਣਾ ਦਿੱਤਾ ਗਿਆ।
ਤੁਸੀਂ ਮਹਾਰਾਜ, ਤੁਸੀਂ ਬਣਾਇਆ ਜੇ।
ਪਰਮਾਤਮਾ ਦੀ ਕਿਰਪਾ ਨਾਲ ਇਹਨੂੰ ਰਿਕਸ਼ਾ ਦਾ ਮਾਲਕ ਬਣਾ ਦਿੱਤਾ। ਹੁਣ ਇਹ ਰਿਕਸ਼ਾ ਜੇ ਇਹਨੂੰ ਪੈਸੇ ਕਿਰਾਇਆ ਦੇਣ ਦੀ ਕੋਈ ਲੋੜ ਨਹੀਂ ਹੈ। ਹੁਣ ਇਹ ਰਿਕਸ਼ਾ ਦਾ ਮਾਲਕ ਇਹ ਆਪ ਹੈ ਤੇ ਕਿਰਾਇਆ ਜਿਹੜਾ ਕਿਰਾਇਆ ਇੱਥੇ ਭਰਦਾ ਸੀ, ਉਹਦੇ ਪੈਸੇ ਦੇ ਨਾਲ ਆਪਦੇ ਘਰ ਦਾ ਗੁਜ਼ਾਰਾ ਹੋਰ ਹੀ ਵਧੀਆ ਤਰੀਕੇ ਨਾਲ ਕਰ।
ਮਹਾਰਾਜ।
ਮੈਂ ਪਹਿਲੇ ਹੀ ਦੱਸਿਆ ਸੀ ਕਿ ਜੋ ਸੰਸਕਾਰ ਸਾਨੂੰ ਸਾਡੇ ਮਾਪਿਆਂ ਤੋਂ ਮਿਲੇ ਹੋਏ ਨੇ, ਤਾਂ ਉਹਨੇ ਸੰਸਕਾਰਾਂ ਨੂੰ ਹੀ ਧਿਆਨ ਦੇ ਵਿੱਚ ਰੱਖਦੇ ਹੋਏ ਮਨੁੱਖਤਾ ਦੀ ਸੇਵਾ ਕਰਨਾ ਔਰ ਕੋਈ ਵੀ ਜੋ ਜ਼ਰੂਰਤਮੰਦ ਹੈ, ਉਹਨਾਂ ਦੀ ਮਦਦ ਕਰਨਾ, ਇਹ ਸਾਡਾ ਪਹਿਲ ਕਦਮੀ ਹੈ। ਭਾਵੇਂ ਉਹ ਮੇਰੀ ਕਹਿ ਲਓ, ਮੇਰੇ ਪਰਿਵਾਰ ਦੀ ਕਹਿ ਲਓ, ਔਰ ਇਹ ਜਿਹੜੀ ਚੀਜ਼ਾਂ ਨੇ ਸਹਿਯੋਗ ਤੋਂ ਬਿਨਾਂ ਨਹੀਂ ਕੀਤੀ ਜਾ ਸਕਦੀਆਂ। ਤੇ ਮੈਂ ਬੜੀ ਧੰਨਵਾਦ ਕਰਦੀ ਹਾਂ ਆਪਣੇ ਪਰਿਵਾਰ ਦਾ, ਆਪਣੇ ਹਸਬੈਂਡ ਬੰਟੀ ਜੀ ਦਾ ਔਰ ਪੂਰੀ ਮੇਰੀ ਟੀਮ ਦਾ ਕਿ ਜੋ ਹਮੇਸ਼ਾ ਹਰ ਪਲ ਐਵੇਂ ਹੀ ਸਹਿਯੋਗ ਦਿੰਦੇ ਰਹਿੰਦੇ ਨੇ। ਔਰ ਇਹ ਵੀਰਾ ਜਿਹੜਾ ਜਿਨ੍ਹਾਂ ਨੂੰ ਆਪਣੀ ਇੱਕ ਇਹ ਕਹਿ ਲਈ ਕਿ ਹੈਲਥ ਇਸ਼ੂ ਵੀ ਹੈ ਔਰ ਇਹਨਾਂ ਕੋਲ ਰਿਕਸ਼ਾ ਸੀ, ਜਿੰਦਾ ਇਹ ਸਮਝ ਲਓ ਕਿ ਇੱਕ ਕਿਸ਼ਤਾਂ ਤੇ ਜਾਂ ਲੋਨ ਤੇ ਕਹਿ ਲਈਏ, ਲੇਕਿਨ ਜਿਨ੍ਹਾਂ ਵੱਲੋਂ ਦਵਾਇਆ ਗਿਆ ਸੀ, ਕਿਰਾਇਆ ਉਹਨਾਂ ਵੱਲੋਂ ਵੀ ਲਿੱਤਾ ਗਿਆ ਸੀ। ਤੇ ਅੱਜ ਇਹ ਕਹਿ ਲਈਏ ਕਿ ਰਿਕਸ਼ਾ ਜਿਹੜੀ ਹੈ ਉਹ ਇਹਨੂੰ ਖਰੀਦ ਕੇ ਦੇ ਦਿੱਤੀ ਗਈ ਹੈ ਤਾਂ ਕਿ ਇਹ ਉਸ ਰਿਕਸ਼ੇ ਨੂੰ ਪ੍ਰੋਪਰ ਤਰੀਕੇ ਨਾਲ ਚਲਾ ਕੇ ਆਪਣਾ ਜਿਹੜੇ ਪਰਿਵਾਰ ਦਾ ਗੁਜ਼ਾਰਾ ਕਰ ਸਕੇ। ਤੇ ਇਹ ਕਹਿ ਲਈਏ ਕਿ ਜੋ ਸੰਸਕਾਰ ਸਾਨੂੰ ਮਿਲੇ ਨੇ, ਅਸੀਂ ਉਹਨਾਂ ਸੰਸਕਾਰਾਂ ਦਾ ਆਪਣੇ ਪੇਰੈਂਟਸ ਦੇ ਦਿਖਾਏ ਹੋਏ ਰਸਤੇ ਉੱਤੇ ਚੱਲ ਕੇ, ਸਾਡਾ ਕੰਮ ਸਿਰਫ ਇਹੀ ਹੈ ਕਿ ਇਨਸਾਨ ਦੀ ਸੱਚੀ ਸੇਵਾ ਕਰਨਾ, ਜੋ ਮੈਂ, ਮੇਰੀ ਟੀਮ, ਮੇਰਾ ਪਰਿਵਾਰ ਬਖੂਬੀ ਨਿਭਾ ਰਿਹਾ ਹੈ। ਔਰ ਮੈਂ ਸੱਚੇ ਪਾਤਸ਼ਾਹ ਵਾਹਿਗੁਰੂ ਦਾ ਸ਼ੁਕਰਗੁਜ਼ਾਰ ਕਰਦੀ ਹਾਂ ਕਿ ਸਾਨੂੰ ਇੰਨੇ ਜੋਗਾ ਕੀਤਾ ਹੈ ਕਿ ਅਸੀਂ ਕਿਸੇ ਦੀ ਜਿਹੜੀ ਸੇਵਾ ਕਰ ਸਕੀਏ। ਬਹੁਤ ਬਹੁਤ ਧੰਨਵਾਦ।
ਵੱਡੇ ਆ ਜਾਓ ਜੀ।
ਮੈਂ ਅੱਜ ਤੋਂ ਲਗਭਗ 5-6 ਸਾਲ ਪਹਿਲਾਂ ਲੋਕਡਾਊਨ ਦੇ ਵਿੱਚ ਇੱਕ ਗਰੀਬ ਪਰਿਵਾਰ ਨੂੰ ਰਕਸ਼ਾ ਲੈ ਕੇ ਦਿੱਤੀ ਸੀ, ਜੋ ਕਿ ਆਦਾ ਪ੍ਰੇਮ ਪਿਆਰ ਨਾਲ ਚੱਲਦਾ ਰਿਹਾ। ਅੱਜ ਇਹਨਾਂ ਨੇ, ਮੈਡਮ ਪੂਜਾ ਲੂਥਰਾ ਜੀ ਨੇ ਉਹਨਾਂ ਦੀ ਹੈਲਪ ਕਰਕੇ ਮੈਨੂੰ ਪੈਸੇ ਵਾਪਸ ਦਵਾ ਦਿੱਤੇ ਗਏ ਨੇ।
ਜਿਵੇਂ ਕਿ ਤੁਸੀਂ ਪਹਿਲੇ ਵੇਖਦੇ ਹੋ, ਮੈਡਮ ਪੂਜਾ ਲੂਥਰਾ ਜੀ ਵੱਲੋਂ ਹਰੇਕ ਤਰ੍ਹਾਂ ਦੇ ਵਰਗ ਨੂੰ ਜੋ ਕਿ ਸਹਾਇਤਾ ਦਿੱਤੀ ਜਾਂਦੀ ਹੈ, ਚਾਹੇ ਕੋਈ ਗਰੀਬ ਪਰਿਵਾਰ ਤੋਂ ਬੱਚਾ ਪੜ੍ਹਨ ਵਾਲਾ ਹੋਵੇ ਜਾਂ ਸਪੋਰਟਸ ਲਈ ਇੰਟਰਸਟਿਡ ਹੋਵੇ ਜਾਂ ਹੋਰ ਬਿਮਾਰ ਦੀ ਦਵਾਈ ਵਗੈਰਾ, ਇਸ ਚੀਜ਼ਾਂ ਨੂੰ ਕੰਮ ਨੂੰ ਤੁਸੀਂ ਕਿਵੇਂ ਵੇਖਦੇ ਹੋ ਮੈਡਮ ਦੇ ਕੰਮ?
ਬਹੁਤ ਵਧੀਆ ਹੀ ਕੰਮ ਕਰ ਰਹੇ ਨੇ। ਫਾਜ਼ਿਲਕਾ ਵਿੱਚ ਪਹਿਲੇ ਐਮਸੀ ਨੇ ਜਿਹੜੇ ਇੰਨਾ ਵੱਡਾ ਕੰਮ ਕਰ ਰਹੇ ਨੇ।
Thank you.